ਫਰਜ਼ ਕਰੋ ਕੋਈ ਤੁਹਾਨੂੰ ਕਹਿ ਦੇਵੇ, ਓਏ ਤੂੰ ਕੋਸ਼ਿਸ਼ ਕਰ ਰਿਹਾ, ਕਾਮਯਾਬੀ ਤੇਰੀ ਕਿਸਮਤ 'ਚ ਹੈ ਨਹੀਂ। ਤਾਂ ਹੁਣ ਜਿਹੜਾ ਤਾਂ ਨਲਾਇਕ ਹੋਏਗਾ, ਅੱਛਾ ਹੈ ਨਹੀਂ, ਫਿਰ ਕੋਸ਼ਿਸ਼ ਕਿਉਂ ਕਰਨੀ? ਇਹਦਾ ਮਤਲਬ ਇਹਦੀ ਹਿੰਮਤ ਵੀ ਥੋੜੀ ਹੈ, ਹੌਸਲਾ ਵੀ ਥੋੜਾ ਹੈ, ਇਹ ਡਰਪੋਕ ਹੈ। ਇਹਨੂੰ ਕੋਈ ਕਹਿ ਦੇਵੇ ਨਾ, ਉਹ ਰਸਤੇ 'ਚ ਕੁੱਤਾ ਖੜਾ ਹੈ, ਅੱਛਾ ਭਾਈ ਤਾਂ ਫਿਰ ਜਾਣਾ ਹੀ ਕਿਉਂ ਜੇ ਕੁੱਤਾ ਖੜਾ ਹੈ ਤਾਂ? ਤਾਂ ਜਿਹਨਾਂ ਦੇ ਹੌਸਲੇ ਬੁਲੰਦ ਹੋਣ, ਜੇ ਉਹਨੂੰ ਕੋਈ ਕਵੇ ਕੁੱਤਾ ਖੜਾ ਹੈ, ਉਹ ਕਹਿੰਦੇ ਫਿਰ ਕੀ ਆ, ਕੁੱਤਾ ਖੜਾ ਹੈ, ਉਹ ਮੰਜ਼ਿਲ ਤੇ ਪਹੁੰਚਣਾ ਹੈ, ਜੇ ਸ਼ੇਰ ਵੀ ਖੜਾ ਹੋਵੇ ਉਹਦਾ ਵੀ ਮੁਕਾਬਲਾ ਕਰੂੰਗਾ, ਕਿਉਂਕਿ ਰਸਤੇ ਦੀਆਂ ਬਾਧਾਵਾਂ ਤੋਂ ਮੈਂ ਡਰਨ ਵਾਲਾ, ਇਹ ਕੁੱਤੇ ਕੀ, ਮੈਂ ਤਾਂ ਸ਼ੇਰਾਂ ਨਾਲ ਲੜ ਕੇ ਮੰਜ਼ਿਲ ਤੇ ਪਹੁੰਚ ਜਾਊਂ। ਕਿਉਂਕਿ ਬਹਾਦਰ ਜਿਹੜੇ ਹੁੰਦੇ ਰਸਤੇ ਦੀਆਂ ਮੁਸ਼ਕਿਲਾਂ ਦੀ ਪਰਵਾਹ। ਔਰ ਤੁਸੀਂ ਵੀ ਉਸ ਮਾਲਿਕ ਦੇ, ਉਸ ਪਰਮਾਤਮਾ ਦੇ ਬਣਾਏ ਹੋਏ ਹੋ। ਜੇ ਉਹ ਸ਼ਾਨਦਾਰ ਹੈ, ਉਹ ਜਾਨਦਾਰ ਹੈ, ਤਾਂ ਤੁਸੀਂ ਕਿੱਦਾਂ ਕਮਜ਼ੋਰ ਹੋ ਸਕਦੇ ਹੋ? ਇਸ ਲਈ ਤੁਹਾਡੀ ਜ਼ਿੰਦਗੀ ਵੀ ਜੋਸ਼ ਨਾਲ ਭਰਪੂਰ ਹੋਣੀ ਚਾਹੀਦੀ ਹੈ, ਹੌਸਲੇ ਨਾਲ ਭਰਪੂਰ ਹੋਣੀ ਚਾਹੀਦੀ ਹੈ, ਹਿੰਮਤ ਨਾਲ ਭਰਪੂਰ ਹੋਣੀ ਚਾਹੀਦੀ ਹੈ। ਇਸ ਲਈ ਕਿਹਾ ਹੈ ਕਿ जिनके अंदर जिद है, जिनके दिल में जिद है मंजिल को पाने की, वो कभी किस्मत का, ਉਹ ਪਰਵਾਹ ਨਹੀਂ ਕਰਦੇ, ਮੁਹਤਾਜ ਨਹੀਂ ਹੁੰਦੇ ਕਿ ਮੇਰੀ ਕਿਸਮਤ 'ਚ ਹੋਇਆ ਤਾਂ ਲੈ ਲਵਾਂਗੇ, ਮੇਰੀ ਕਿਸਮਤ 'ਚ ਹੋਇਆ ਤਾਂ ਮਿਲ ਜਾਊ। ਉਹ ਕਹਿੰਦੇ ਰੱਖ ਆਪਣੀ ਕਿਸਮਤ ਆਪਣੇ ਕੋਲ। ਮੇਰੇ ਅੰਦਰ ਇੰਨੀ ਜਿੱਦ ਹੈ, ਇੰਨਾ ਜਨੂਨ ਹੈ, ਇੰਨਾ ਵਿਸ਼ਵਾਸ ਹੈ, ਜੇ ਕਿਸਮਤ 'ਚ ਨਹੀਂ ਵੀ ਹੈ ਤਾਂ ਮੇਰੇ ਮਾਲਿਕ ਦਾ ਸਾਥ ਚਾਹੀਦਾ ਹੈ, ਤਾਂ ਆਪਣੀ ਕੀ, ਉਹ ਆਪਣੇ ਨਾਲ ਨਾਲ ਤਾਂ ਆਪਣੇ ਯਾਰਾਂ ਦੀ ਤਕਦੀਰ ਵੀ ਬਦਲ ਦੇਵਾਂਗਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਕਈ ਹੁੰਦੇ ਨਾ ਜਿੱਦੀ, ਕੋਈ ਨਾਲ ਤੁਰਿਆ ਹੋਵੇ, ਮੇਰੇ ਤੋਂ ਨਹੀਂ ਜਾ ਹੋਣਾ, ਉਹ ਕਹਿੰਦੇ ਤੇਰੇ ਤੋਂ ਨਹੀਂ ਜਾਣਾ, ਬਾਂਹ ਫੜ ਕੇ ਖਿੱਚ ਕੇ ਲੈ ਜਾਂਦੇ ਆ, ਚੱਲ ਦੇਖਦਾ ਮੈਂ ਤੇਰੇ ਨਾਲ। ਇਹਨੂੰ ਕਹਿੰਦੇ ਆ, ਸਮਝਦੇ ਹੋ ਕਿ ਨਹੀਂ? ਇਹਨੂੰ ਕਹਿੰਦੇ ਕਿ ਉਹਦੇ ਅੰਦਰ, ਆਪਣੇ ਅੰਦਰ ਵੀ ਜਿੱਦ ਹੈ, ਤਾਂ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਮੰਜ਼ਿਲ ਤੱਕ ਲੈ ਕੇ ਜਾਣ ਦੀ ਜਿੱਦ ਹੈ। ਔਰ ਫਿਕਰ ਨਾ ਕਰੋ, ਸਾਡੀ ਵੀ ਕੋਈ ਜਿੱਦ ਇਦਾਂ ਦੀ ਹੈ ਕਿ ਤੁਹਾਨੂੰ ਵੀ ਮੰਜ਼ਿਲ ਤੇ ਲੈ ਕੇ ਹੀ ਜਾਣਾ ਹੈ। ਚਾਹੇ ਜਿੰਨੀਆਂ ਮਰਜ਼ੀ ਕਮੀਆਂ ਹੋਣ, ਲੜਖੜਾਓ, ਲੰਗੜਾਓ, ਜੋ ਮਰਜ਼ੀ ਕਰੋ, ਖਿੱਚ ਕੇ ਲੈ ਹੀ ਜਾਣਾ ਤੁਹਾਨੂੰ। ਕਿਉਂਕਿ ਮਹਾਨ ਐਵੇਂ ਨਹੀਂ ਬਣਿਆ ਜਾਂਦਾ। ਇਹਨੂੰ ਕਿਹਾ ਜਾਂਦਾ ਹੈ, खुद गिरना भी आसान होता है, खुद गिरना भी आसान होता है, किसी और को गिराना भी आसान होता है। ਚਲਦੇ ਚਲਦੇ ਗਿਰ ਜਾਓ ਆਸਾਨ ਹੈ, ਇੱਕ ਵਾਰੀ ਗਿਰੇ ਦੁਬਾਰਾ ਫੇਰ ਗਿਰ ਜਾਓ। ਔਰ ਕਿਸੇ ਦੂਜੇ ਦੀ ਲੱਤ 'ਚ ਲੱਤ ਫਸਾ ਕੇ, ਕਿਸੇ ਦੂਜੇ ਨੂੰ ਧੱਕਾ ਦੇ ਕੇ ਗਿਰਾਣਾ ਵੀ ਆਸਾਨ ਹੈ ਕਿ ਨਹੀਂ? ਇਸ ਲਈ ਆਪ ਗਿਰ ਜਾਣਾ ਵੀ ਆਸਾਨ ਹੈ, ਕਿਸੇ ਦੂਸਰੇ ਨੂੰ ਗਿਰਾਣਾ ਵੀ ਆਸਾਨ ਹੈ। ਹੁਣ ਇੱਥੇ ਅਸੀਂ ਕੀ ਕਹਿੰਦੇ ਹਾਂ ਕਿ खुद गिरना भी आसान होता है, किसी और को गिराना भी आसान होता है, लेकिन जो दूसरों का हाथ पकड़कर आगे ले जाए, आदमी वही महान होता है।
ਮਹਾਨਤਾ ਕਾਹਦੇ 'ਚ ਹੈ? ਵਡਿਆਈ ਕਾਹਦੇ 'ਚ ਹੈ? ਵਡਿਆਈ ਹੈ ਕਿ ਜੇ ਤੁਸੀਂ ਗਿਰ ਗਏ ਨਾ, ਉੱਠੋ, ਔਰ ਜੇ ਤੁਹਾਡਾ ਸਾਥੀ ਕੋਈ ਗਿਰ ਗਿਆ, ਉਹਦੀ ਬਾਂਹ ਫੜ ਕੇ ਉਹਨੂੰ ਵੀ ਉਠਾਓ, ਕਿਉਂਕਿ ਠੋਕਰਾਂ ਤਾਂ ਰਸਤੇ 'ਚ ਲੱਗਦੀਆਂ ਹੀ ਹੈ। ਇਹ ਠੋਕਰਾਂ ਤੋਂ ਡਰ ਕੇ ਗਿਰ ਕੇ ਬੈਠੇ ਨਹੀਂ ਰਹਿਣਾ। 100 ਵਾਰ ਠੋਕਰ ਲੱਗੇ ਤਾਂ 100 ਵਾਰ ਹਿੰਮਤ ਰੱਖੋ ਉੱਠਣ ਦੀ। 1000 ਵਾਰ ਠੋਕਰ ਲੱਗੇ, 1000 ਵਾਰ ਹਿੰਮਤ ਰੱਖੋ ਉੱਠਣ ਦੀ। ਔਰ ਆਪ ਤਾਂ ਉਠੋ, ਆਪਣੇ ਨਾਲ ਨਾਲ ਦੇ ਸਾਥੀਆਂ ਨੂੰ ਵੀ ਹੌਸਲਾ ਦੇ ਕੇ ਉਠਾਓ ਕਿ ਚੱਲ, ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ ਔਰ ਮੇਰੇ ਨਾਲ ਮੇਰਾ ਮਾਲਿਕ ਹੈ। ਤਾਂ ਫਿਰ ਕਾਮਯਾਬੀ ਕਿਉਂ ਨਹੀਂ ਮਿਲੇਗੀ? इसलिए खुद गिरना भी आसान होता है, किसी और को गिराना भी आसान होता है, लेकिन जो दूसरों का हाथ पकड़कर आगे ले जाए, आदमी वही। ਹੁਣ ਮਹਾਨ ਬਣਨ ਦਾ ਰਸਤਾ ਦੱਸਤਾ ਤੁਹਾਨੂੰ। ਨਾ ਆਪ ਗਿਰੋ ਤਾਂ ਨਾ ਕਿਸੇ ਦੂਸਰੇ ਨੂੰ ਗਿਰਾਓ, ਬਲਕਿ ਹੋ ਸਕੇ ਤਾਂ ਦੂਜੇ ਦੀ ਬਾਂਹ ਫੜ ਕੇ ਅੱਗੇ ਲੈ ਕੇ ਜਾਓ। ਇਹ ਮਹਾਨਤਾ ਦਾ ਗੁਣ ਹੈ। ਇੱਥੋਂ ਹੀ ਪਤਾ ਲੱਗਦਾ ਹੈ, ਕਿਉਂਕਿ ਮਹਾਨ ਇਨਸਾਨ ਕਿਹਨਾਂ ਨੂੰ ਕਿਹਾ ਜਾਂਦਾ? ਜਿਹੜੇ ਦੂਸਰੇ ਦੀ ਖਾਤਰ ਕੁਝ ਕਰਦੇ ਆ। ਆਪਣੇ ਵਾਸਤੇ ਤਾਂ ਚਿੜੀ, ਕਾਂ, ਪਸ਼ੂ ਪੰਛੀ ਵੀ ਜੀ ਲੈਂਦੇ ਆ, ਪਰ ਮਹਾਨਤਾ ਦਾ ਮਤਲਬ ਹੈ ਕੁਝ ਐਸਾ ਕਰ ਜਾਵਾਂ ਜਿਹਦੇ ਦੇਸ਼ ਦਾ, ਸਮਾਜ ਦਾ, ਦੂਸਰਿਆਂ ਦਾ ਭਲਾ ਹੋਵੇ। ਇਸ ਲਈ ਤੁਸੀਂ ਕਿਸੇ ਨੂੰ ਹਿੰਮਤ ਦੇ ਕੇ ਵੀ ਉਹਦਾ ਭਲਾ ਕਰ ਸਕਦੇ ਹੋ, ਤੁਸੀਂ ਕਿਸੇ ਨਾਲ ਹੱਸ ਕੇ ਗੱਲ ਕਰਕੇ ਵੀ ਉਹਦਾ ਭਲਾ ਕਰ ਸਕਦੇ ਹੋ। ਇਸ ਲਈ ਕਿਸੇ ਦੀ ਨਿੰਦਿਆ ਕਰਕੇ ਬੁਰਾ ਨਾ ਕਰੋ, ਕਿਸੇ ਦੀ ਹਿੰਮਤ ਤੋੜ ਕੇ ਬੁਰਾ ਨਾ ਕਰੋ, ਕਿਸੇ ਨੂੰ ਗਾਲੀ ਦੇ ਕੇ ਬੁਰਾ ਨਾ ਕਰੋ, ਕਿਸੇ ਦਾ ਦਿਲ ਦੁਖਾ ਕੇ ਬੁਰਾ ਨਾ ਕਰੋ, ਬਲਕਿ ਅਸੀਂ ਜੇ ਉਸ ਮਾਲਕ ਨੇ ਜ਼ਿੰਦਗੀ ਦਿੱਤੀ ਹੈ ਤਾਂ ਕੋਸ਼ਿਸ਼ ਕਰਨੀ ਹੈ ਕਿ ਮੈਂ ਸਭ ਦੀ ਹਿੰਮਤ ਬਣਾਂ, ਸਭ ਦਾ ਹੌਸਲਾ ਬਣਾਂ, ਕਿਉਂਕਿ ਹਿੰਮਤ ਬਣਨ ਵਾਸਤੇ ਤੁਹਾਡੇ ਦੋ ਬੋਲ ਹੀ ਕਾਫੀ, ਫਿਕਰ ਨਾ ਕਰ, ਮੈਂ ਤੇਰੇ ਨਾਲ, ਤਾਂ ਅਗਲੇ ਨੂੰ ਹਿੰਮਤ ਮਿਲ ਜਾਂਦੀ ਹੈ। ਇਸ ਲਈ ਅਗਰ ਜੀਵਨ 'ਚ ਮਹਾਨਤਾ ਚਾਹੀਦੀ ਹੈ ਤਾਂ ਇਹ ਸੋਚੋ ਕਿ ਮੈਂ ਬਿਹਤਰ ਕੀ ਕਰ ਸਕਦਾ, ਮੈਂ ਅੱਛਾ ਕੀ ਕਰ ਸਕਦਾ। ਔਰ ਜਿਹਦੇ ਅੰਦਰ ਇਹ ਭਾਵਨਾ ਹੁੰਦੀ, ਹੁਣ ਬੰਦਾ ਸੋਚੇ ਕਿ ਮੈਂ ਅੱਛਾ ਕਿੱਦਾਂ ਕਰੂੰਗਾ, ਮੇਰੇ ਕੋਲ ਹਿੰਮਤ ਕਿੱਥੋਂ ਆਏਗੀ? ਤੇ ਇੱਕ ਗੱਲ ਯਾਦ ਰੱਖੋ ਕਿ ਅੱਛਾ ਕਰਨ ਦੀ ਭਾਵਨਾ ਤੁਸੀਂ ਆਪਣੇ ਅੰਦਰ ਰੱਖੋ, ਹਿੰਮਤ ਆਪੇ ਉਸ ਮਾਲਿਕ ਨੇ ਦੇ ਦੇਣੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹਦੇ ਅੰਦਰ ਭਾਵਨਾ ਆਉਂਦੀ ਮੈਂ ਕੁਝ ਅੱਛਾ ਕਰਨਾ ਹੈ, ਤਾਂ ਜਦੋਂ ਉਹ ਫੁਰਨਾ ਹੀ ਇਨਸਾਨ ਅੰਦਰ ਆਂਦਾ ਨਾ, ਸੋਚ ਹੀ ਅੰਦਰ ਆਂਦੀ ਹੈ, ਤਾਂ ਪੂਰੀ ਕੁਦਰਤ ਉਹਦੇ ਨਾਲ ਹੋ ਜਾਂਦੀ ਹੈ। ਕਿਉਂਕਿ ਕੁਦਰਤ ਯਾਨੀ ਭਗਵਾਨ, ਉਹ ਪਰਮਾਤਮਾ ਵੀ ਤਾਂ ਸਭ ਦਾ ਭਲਾ ਹੀ ਕਰਨਾ ਚਾਹੁੰਦਾ ਕਿ ਨਹੀਂ? ਜਦੋਂ ਤੁਸੀਂ ਉਸਦੇ ਮਾਰਗ ਤੇ ਤੁਰ ਪਏ ਤਾਂ ਫਿਰ ਰੱਬ ਵੀ ਕਹਿੰਦਾ, ਫਿਕਰ ਨਾ ਕਰ, ਜੇ ਤੇਰੇ ਮਨ 'ਚ ਦੂਜਿਆਂ ਦਾ ਭਲਾ ਕਰਨ ਦੀ ਭਾਵਨਾ ਤਾਂ ਤਾਕਤ, ਹਿੰਮਤ ਮੈਂ ਆਪੇ ਤੈਨੂੰ ਦੇ ਦੇਣੀ ਹੈ, ਬਸ ਤੂੰ ਸੋਚ। ਤਾਂ ਹੀ ਸੋਚਦਾ, ਸੋਚ ਅੱਛੀ ਰੱਖੋ, ਕਿਉਂਕਿ ਜਿਨ੍ਹਾਂ ਦੀ ਸੋਚ ਅੱਛੀ ਹੈ, ਜਿਨ੍ਹਾਂ ਦੇ ਵਿਚਾਰ ਅੱਛੇ ਹੈ, ਫਿਰ ਰੱਬ ਦੀਆਂ ਰਹਿਮਤਾਂ ਹਰ ਕਦਮ ਤੇ ਉਹਨਾਂ ਦਾ ਸਾਥ ਦਿੰਦੀਆਂ ਹੈ, ਪਰਮਾਤਮਾ ਫਿਰ ਉਹਨਾਂ ਦੇ ਨਾਲ ਹੈ। ਇਸ ਲਈ ਜਿਨ੍ਹਾਂ ਨੇ ਕਾਮਯਾਬੀ ਹਾਸਲ ਕਰਨੀ ਹੋਵੇ, ਇੱਕ ਵਾਰ ਫਿਰ ਦੁਹਰਾਵਾਂਗੇ ਕਿ जिनके दिल में जिद है कामयाबी की, वो किस्मत का कभी मोहताज नहीं होता। जो डर जाता है रास्ते की मुश्किलों से, उसके सर पर कभी कामयाबी का ताज नहीं होता। ਹੁਣ ਕਾਮਯਾਬੀ ਦਾ ਤਾਜ ਚਾਹੁੰਦੇ ਹੋ ਕਿ ਨਹੀਂ? ਗੋਲਡ ਮੈਡਲ ਚਾਹੁੰਦੇ ਹੋ ਕਿ ਨਹੀਂ ਖੁਸ਼ੀਆਂ ਦਾ? ਹੁਣ ਇਹ ਉਹ ਗੋਲਡ ਮੈਡਲ ਨਹੀਂ ਜਿਹੜਾ ਰੇਸ ਜਿੱਤ ਕੇ ਮਿਲਦਾ ਹੈ, ਇਹ ਖੁਸ਼ੀਆਂ ਦਾ ਗੋਲਡ ਮੈਡਲ ਹੈ, ਇਹ ਸ਼ਾਂਤੀ ਦਾ, ਸਕੂਨ ਦਾ, ਕਾਮਯਾਬੀ ਦਾ ਕੱਪ ਹੈ। ਔਰ ਅਗਰ ਇਹਨੂੰ ਪਾਣਾ ਹੈ ਤਾਂ ਫਿਰ ਮੁਸ਼ਕਿਲਾਂ ਨਾਲ ਮੁਕਾਬਲਾ, ਮੁਸ਼ਕਿਲਾਂ ਤੋਂ ਦੌੜ ਕੇ ਲੁੱਕ ਕੇ ਨਹੀਂ ਅਸੀਂ ਕਾਮਯਾਬ ਹੋ ਸਕਦੇ, ਮੁਸ਼ਕਿਲਾਂ ਦਾ ਸਾਹਮਣਾ ਕਰਕੇ ਅਸੀਂ ਕਾਮਯਾਬ, ਮੁਸ਼ਕਿਲਾਂ 'ਚ ਹੀ ਗੁਜ਼ਰ ਕੇ ਹੀ ਅਸੀਂ ਕਾਮਯਾਬ। ਹੁਣ ਮੈਡਲ ਕਿਹਨਾਂ ਨੂੰ ਮਿਲਦੇ ਆ? ਹੁਣ ਇੱਕ ਸਵਾਲ ਦਾ ਜਵਾਬ ਦਿਓ ਕਿ ਇੱਕ ਫੌਜੀ ਹੈ, ਸਮਝਦੇ ਹੋ ਕਿ ਨਹੀਂ? ਹੁਣ ਉਹ ਫੌਜੀ ਦੁਸ਼ਮਣਾਂ ਨਾਲ ਮੁਕਾਬਲਾ ਕਰਦਾ ਹੈ, ਤਾਂ ਜੇ ਦੁਸ਼ਮਣਾਂ ਨੂੰ ਦੇਖ ਕੇ ਫੌਜੀ ਦੌੜ ਹੀ ਜਾਵੇ ਤਾਂ ਉਹਨੂੰ ਗੋਲਡ ਮੈਡਲ ਮਿਲੇਗਾ? ਬਲਕਿ ਜਿਹੜਾ ਦੁਸ਼ਮਣਾਂ ਦਾ ਮੁਕਾਬਲਾ ਕਰੇਗਾ, ਦੁਸ਼ਮਣਾਂ ਨੂੰ ਹਰਾਏਗਾ, ਜਿੱਤ ਕੇ ਆਏਗਾ, ਫਿਰ ਸਰਕਾਰ ਕਹਿੰਦੀ, ਲੈ ਬਈ ਤੂੰ ਮੈਡਲ ਦਾ ਹੱਕਦਾਰ। ਹੁਣ ਇਸੇ ਤਰ੍ਹਾਂ ਦੱਸਣਾ ਕੀ ਚਾਹੁੰਦੇ ਆ ਕਿ ਮੈਡਲ ਤੱਕ ਉਹੀ ਪਹੁੰਚਦੇ ਐ ਜਿਹੜੇ ਮੁਸ਼ਕਿਲਾਂ ਦਾ ਸਾਹਮਣਾ ਕਰਕੇ ਮੁਸ਼ਕਿਲਾਂ ਨੂੰ ਮਿਟਾਉਂਦੇ ਐ, ਦੁਨੀਆ ਨੂੰ ਜਿੱਤ ਕੇ ਦਿਖਾਉਂਦੇ ਐ, ਫਿਰ ਉਹੀ ਗਲ 'ਚ ਮੈਡਲ। ਹੁਣ ਤੁਸੀਂ ਜੇ ਜਿੱਤ ਦਾ ਮੈਡਲ ਪਾਣਾ ਤਾਂ ਸਮਝ ਲਓ ਕਿ ਤੁਹਾਡਾ ਉਹ ਮਾਲਿਕ ਪ੍ਰਮਾਤਮਾ ਪ੍ਰਭੂ, ਉਹ ਪਿਤਾ, ਉਹ ਤਾਂ ਤਿਆਰ ਹੈ ਮੈਡਲ ਲੈ ਕੇ। ਉਹ ਕਹਿੰਦੇ, ਬੇਟਾ ਮੈਂ ਤਾਂ ਖੜਾ ਆ, ਬਸ ਉੱਥੋਂ ਲੈ ਕੇ ਇੱਥੇ ਤੱਕ ਆਉਣ ਵਾਸਤੇ ਜਿਹੜੀਆਂ ਰਸਤੇ 'ਚ ਮੁਸ਼ਕਿਲਾਂ ਨਾ, ਇਹਨਾਂ ਦਾ ਸਾਹਮਣਾ ਕਰਦਾ ਆ ਜਾ। ਤਾਂ ਜਿੱਦਾਂ ਕਹਿੰਦੇ, खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है। ਔਰ ਦੂਜੀ ਗੱਲ, ਮੈਡਲ ਜਿੰਨਾ ਮਰਜ਼ੀ ਬੜਾ ਵਿਜੇਤਾ ਹੋਵੇ, ਮੈਡਲ ਗਰਦਨ ਝੁਕਾ ਕੇ ਹੀ ਕਿੱਦਾਂ ਪੈਂਦਾ ਹੈ? ਐਦਾਂ ਪੈ ਜਾਂਦਾ ਹੈ? ਐਉਂ ਕਰਨਾ ਹੀ ਪੈਂਦਾ ਹੈ। ਇਸ ਲਈ ਪ੍ਰਮਾਤਮਾ, ਉਹਦੇ ਪਿਆਰੇ, ਉਹਦੀਆਂ ਰਹਿਮਤਾਂ ਕਾਮਯਾਬੀ ਦੇ ਮੈਡਲ ਲੈ ਕੇ ਖੜੇ ਐ। ਮੁਸ਼ਕਿਲਾਂ ਦਾ ਸਾਹਮਣਾ ਕਰੋ ਔਰ ਜਾ ਕੇ ਆਪਣਾ ਸਿਰ ਉਸ ਮਾਲਿਕ ਅੱਗੇ ਝੁਕਾ ਦਿਓ, ਤਾਂ ਕਾਮਯਾਬੀ ਦੇ ਮੈਡਲ ਗਲਾਂ 'ਚ ਪੈ ਜਾਣਗੇ। ਤਾਂ ਜਿਹੜਾ ਹੰਕਾਰ ਕਰਦਾ ਹੈ, ਮਾਣ ਕਰਦਾ ਹੈ, ਤਾਂ ਹੰਕਾਰੀ ਨੂੰ ਤਾਂ ਕੁਝ ਮਿਲਦਾ ਹੀ ਨਹੀਂ ਹੈ। ਇਸ ਲਈ ਅੱਜ ਤੋਂ ਮੁਸੀਬਤਾਂ ਦਾ ਮੁਕਾਬਲਾ ਕਰਨਾ ਹੈ, ਡਰਨਾ ਨਹੀਂ ਹੈ। ਰਸਤੇ 'ਚ ਕੋਈ ਮੁਸ਼ਕਿਲ ਆਵੇ ਤਾਂ ਜਿੱਦਾਂ ਹਮੇਸ਼ਾ ਦੱਸੀਦਾ, जब मेरा मालिक मेरे साथ है तो डरने की, ਤਾਂ ਕਿਉਂ ਡਰੀਏ ਮੁਸ਼ਕਿਲਾਂ ਤੋਂ, ਜਦ ਹਿੰਮਤ ਦੇਣ ਵਾਲਾ, ਤਾਕਤ ਦੇਣ ਵਾਲਾ, ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਕਿਉਂ ਫਿਕਰ ਕਰੀਏ? ਇਸ ਲਈ ਸਾਰੀਆਂ ਚਿੰਤਾਵਾਂ ਫਿਕਰਾਂ ਛੱਡ ਕੇ ਮੁਕਾਬਲਾ ਕਰੀਏ। ਔਰ ਜਿੱਦਾਂ ਭੀਖਾ ਜੀ ਨੇ ਕਿਹਾ ਹੈ कि जो सोहबत करते हैं फकीरों की, उनकी जिंदगी में खुशियों के मेले हैं। ਕਹਿੰਦੇ ਉਹਨਾਂ ਦੇ ਜੀਵਨ 'ਚ ਖੁਸ਼ੀਆਂ ਦੇ ਮੇਲੇ ਹੁੰਦੇ ਐ ਜਿਹੜੇ ਫਕੀਰਾਂ ਦੀ ਸੋਹਬਤ ਵਿੱਚ ਜਾ ਕੇ ਔਰ ਕਿਉਂ ਅਸੀਂ ਪਹਿਲਾਂ ਕਿਹਾ ਕਿ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਣਾ ਹੈ? ਕਿਉਂਕਿ ਉਹਦੇ ਘਰ 'ਚ ਰਹਿਮਤਾਂ ਦੀ ਕਮੀ ਨਹੀਂ ਹੈ, ਉਹਦੇ ਘਰ 'ਚ ਰਹਿਮਤਾਂ ਦੀ, ਪਰ ਪਹੁੰਚਦੀਆਂ ਕਿਹਦੇ ਤੱਕ ਹੈ? ਹੁਣ ਦੇਖੋ, ਸਾਡੇ ਹੱਥ 'ਚ ਨਾ ਮੈਗਨੇਟ ਹੈ। ਕੀ ਹੈ? ਮੈਗਨੇਟ। ਹੁਣ ਇਹ ਮੈਗਨੇਟ ਵਿੱਚ ਕੁਝ ਹੈ, ਪਰ ਸਾਨੂੰ ਨਜ਼ਰ, ਕਿਉਂਕਿ ਕੁਝ ਹੈ ਤਾਂ ਹੀ ਤਾਂ ਇੱਕ ਦੂਜੇ ਨੂੰ ਖਿੱਚਦੇ ਆ। ਆ ਖਿੱਚਦੇ ਆ ਕਿ ਨਹੀਂ? ਹੁਣ ਇਹ ਇਦਾਂ ਰੱਖਿਆ ਹੈ, ਆਹ ਦੇਖੋ, ਖਿੱਚ ਲਿਆ ਉਹਨੇ। ਇਹਦਾ ਮਤਲਬ ਕੁਝ ਚੀਜ਼ਾਂ ਹੈ ਜੋ ਨਜ਼ਰ ਨਹੀਂ ਆਉਂਦੀਆਂ ਪਰ ਵਿੱਚ ਹੈ। ਥੋੜਾ ਘੁਮਾ ਦਈਏ ਤਾਂ ਫਿਰ ਕੀ ਹੁੰਦਾ? ਹੁਣ ਆਹ ਦੇਖੋ, ਆਹ ਲਾਗੇ ਲਿਜਾਣ ਦੀ ਕੋਸ਼ਿਸ਼ ਕਰਦੇ ਆ ਪਰ ਨਹੀਂ ਜਾ ਰਿਹਾ। ਇਹ ਮਿਲਣਾ ਹੀ ਨਹੀਂ ਇੱਕ ਦੂਜੇ ਨਾਲ, ਕਿਉਂਕਿ ਨਜ਼ਰ ਕੁਝ ਨਹੀਂ ਆ ਰਿਹਾ, ਪਰ ਵਿੱਚ ਇੱਕ ਸ਼ਕਤੀ ਹੈ ਜਿਹੜੀ ਉਹਨੂੰ ਦੂਰ ਕਰ ਰਹੀ ਹੈ। ਤਾਂ ਜੇ ਇਹਨੂੰ ਘੁਮਾ ਦਈਏ ਤੇ ਇਹੀ ਸ਼ਕਤੀ ਜਿਹੜੀ ਲਾਗੇ ਲਿਆਂਦੀ ਹੈ। ਠੀਕ ਹੈ, ਨਜ਼ਰ ਨਹੀਂ ਆਂਦਾ ਪਰ ਇੱਕ ਸ਼ਕਤੀ ਅੰਦਰ ਆਪਣਾ ਕੰਮ ਕਰ ਰਹੀ ਹੈ। ਹੁਣ ਇਦਾਂ ਹੀ ਅਸੀਂ ਬੈਠੇ ਹਾਂ, ਇੱਧਰ ਤੁਸੀਂ ਬੈਠੇ ਹੋ, ਨਜ਼ਰ ਨਹੀਂ ਆਂਦਾ ਪਰ ਇੱਕ ਸ਼ਕਤੀ ਕੰਮ ਕਰ ਰਹੀ ਹੈ ਆਪਣੇ 'ਚ। ਹੁਣ ਜੇ ਤੁਸੀਂ ਵੀ ਆਪਣੀ ਸੋਚ ਨੂੰ ਪੋਜ਼ਿਟਿਵ ਕਰ ਲਓ ਤਾਂ ਕੀ ਹੋਏਗਾ? ਆਹ ਹੋਏਗਾ। ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਤੁਸੀਂ ਵੀ ਚੁੰਬਕ ਲੈ ਕੇ ਕਰਕੇ ਦੇਖ ਸਕਦੇ ਹੋ, ਇਹ ਸਾਇੰਸ ਹੈ। ਸਮਝਦੇ ਹੋ ਕਿ ਨਹੀਂ? ਕਦੀ ਚੁੰਬਕ ਲੈ ਕੇ ਨਾ ਦੋ, ਤੁਸੀਂ ਇੱਕ ਪਾਸੇ ਕਰੋਗੇ, ਇੱਕ ਦੂਜੇ ਨੂੰ ਖਿੱਚਣਗੇ, ਤਾਂ ਉਹਨੂੰ ਮਾੜਾ ਜਿਹਾ ਘੁਮਾ ਦਿਓ ਤੇ ਇੱਕ ਪਾਸਾ ਹੋਏਗਾ। ਜਦੋਂ ਜਿੰਨੀ ਮਰਜ਼ੀ ਲਾਗੇ ਲਿਜਾਣ ਦੀ ਕੋਸ਼ਿਸ਼ ਕਰੋ, ਧੱਕਾ ਮਾਰਨਗੇ, ਉਹ ਲਾਗੇ ਜਾਣਗੇ ਹੀ ਨਹੀਂ। ਹੁਣ ਨੈਗੇਟਿਵ ਯਾਨੀ ਦੁੱਖ, ਨੈਗੇਟਿਵ ਯਾਨੀ ਬੁਰੀ ਸੋਚ। ਤਾਂ ਹੀ ਤਾਂ ਜਿੱਥੇ ਕੋਈ ਸ਼ਰਾਬੀ ਹੋਏਗਾ ਉੱਥੇ ਸ਼ਰਾਬੀ ਬੈਠਣਗੇ, ਕਿਉਂਕਿ ਪਤਾ ਗੁਣ ਮਿਲਦੇ ਇੱਕ ਦੂਜੇ ਨਾਲ, ਆ ਜਾ ਯਾਰ ਇੱਕ ਪੈਗ ਪੀਏ। ਤਾਂ ਜਿੱਥੇ ਕੋਈ ਸਤਸੰਗੀ ਹੋਏਗਾ ਉਹਨੂੰ ਕਹੋ ਨਾ ਪੈਗ ਪੀਣਾ, ਉਹ ਕਹੇਗਾ ਭਰਾ ਇਹ ਸਾਡੇ ਮਤਲਬ ਦੀ ਚੀਜ਼ ਨਹੀਂ, ਕਿਉਂਕਿ ਅਸੀਂ ਆਪਣੇ ਮਾਲਿਕ ਦੇ ਇਸ਼ਕ ਦਾ ਪਹਿਲੇ ਪੀਤਾ ਹੋਇਆ, ਸਾਨੂੰ ਇਹ ਦੁਨੀਆ ਦੇ ਨਸ਼ਿਆਂ ਦੀ ਕੀ ਲੋੜ। ਨਾਮ ਖੁਮਾਰੀ ਨਾਨਕਾ, ਉਹ ਜਿਹਨੂੰ ਉਹਦੇ ਨਾਮ ਦਾ ਨਸ਼ਾ ਚੜਿਆ ਹੋਵੇ, ਉਹਦੇ ਇਸ਼ਕ ਦਾ ਨਸ਼ਾ ਚੜਿਆ ਹੋਵੇ, ਉਹਨੇ ਆ ਛੋਟੇ ਛੋਟੇ ਨਸ਼ੇ ਕੀ ਕਰਨੇ, ਅਸੀਂ ਤਾਂ ਸਭ ਤੋਂ ਬੜਾ ਨਸ਼ਾ ਲੈ ਕੇ ਬੈਠੇ ਆ। ਤਾਂ ਹੀ ਤਾਂ ਮਾਲਕ ਦੇ ਪਿਆਰੇ ਜਦੋਂ ਨੱਚਣਾ ਸ਼ੁਰੂ ਕਰਦੇ ਤਾਂ ਰਾਤਾਂ ਮੁੱਕ ਜਾਂਦੀਆਂ, ਨੱਚਣੋਂ ਨਹੀਂ ਹਟਦੇ। ਇੱਕ ਜੀਵ ਨੇ ਤੇ ਕਿਹਾ ਵੀ ਸੀ ਸਾਨੂੰ, ਜਦੋਂ ਨਾ ਮਾਲਕਾਂ ਦਾ ਜਨਮ ਦਿਨ ਹੁੰਦਾ, ਸਾਲਾਨਾ 11ਵੀਂ ਹੁੰਦੀ ਹੈ, ਜਿੱਦਾਂ ਹੁਣ 2 ਅਕਤੂਬਰ ਨੂੰ ਬੜੇ ਮਾਲਕਾਂ ਜਨਮ ਦਿਨ ਆ ਰਿਹਾ ਹੈ, ਤਾਂ ਕਈ ਵਾਰ ਰਾਤ ਨੂੰ ਭੰਗੜੇ ਪੈਂਦੇ ਐ, ਤਾਂ ਰਾਤ ਨੂੰ 9 ਵਜੇ ਦੇ ਲੱਗੇ ਸਵੇਰੇ 4-5 ਵੱਜ ਜਾਂਦੇ ਐ। ਤੇ ਇੱਕ ਵਾਰ ਇੱਕ ਕਹਿੰਦਾ ਪਤਾ ਨਹੀਂ ਇਹ ਖਾਂਦੇ ਕੀ ਹੈ, ਥੱਕਦੇ ਨਹੀਂ ਇਹ। ਇਹਦਾ ਸ਼ਰਾਬੀ ਵੀ 2 ਘੰਟੇ ਨੱਚ ਕੇ ਨਾ ਬਾਅਦ ਚੋਂ ਥੱਕ ਕੇ ਬਹਿ ਜਾਂਦਾ, ਡਿੱਗ ਪੈਂਦਾ ਹੈ, ਪਰ ਇਹ ਥੱਕਦੇ ਨਹੀਂ। ਇਹ ਕੀ ਕਰੀਏ, ਆ ਜਿਹੜੇ ਸ਼ਰਾਬ ਦੇ ਨਸ਼ੇ ਆ, ਭੰਗ ਅਫੀਮਾਂ ਦੇ ਨਸ਼ੇ ਬੰਦੇ ਨੂੰ ਗਿਰਾਉਂਦੇ ਐ, ਤਾਂ ਜਿਹੜਾ ਨਸ਼ਾ ਇਹਨਾਂ ਨੇ ਕੀਤਾ ਇਹਨਾਂ ਨੂੰ ਉਠਾਉਂਦਾ ਹੈ। ਇਸ ਲਈ ਮਾਲਕ ਦੇ ਘਰ ਚੋਂ ਇਹ ਨਾ ਸੋਚੋ ਇੱਥੇ ਬੈਠੇ ਆ ਤਾਂ ਉਦਾਂ ਹੀ ਆ। ਇਸ ਲਈ ਅਸੀਂ ਚੁੰਬਕ ਨਾਲ ਲੈ ਕੇ ਆਏ ਐਗਜ਼ਾਮਪਲ ਦੇਣ ਨੂੰ ਕਿ ਇਹਨਾਂ ਵਿੱਚ ਆਕਰਸ਼ਣ ਹੈ, ਇਹਨਾਂ ਵਿੱਚ ਦੋ ਚੀਜ਼ਾਂ ਕੰਮ ਕਰਦੀਆਂ ਹੈ, ਇੱਕ ਖਿੱਚਣ ਵਾਲੀ ਔਰ ਦੂਸਰੀ ਚੀਜ਼, ਦੂਜੀ ਤਾਕਤ ਦੂਰ ਕਰਨ ਵਾਲੀ। ਸਮਝਦੇ ਹੋ ਕਿ ਨਹੀਂ? ਇਦਾਂ ਹੀ ਇਹ ਚੀਜ਼ ਸਮਝੋ ਕਿ ਮਾਲਿਕ ਦੇ ਘਰ 'ਚ ਸਭ ਕੁਝ ਹੈ, ਪਰ ਅਸੀਂ ਉਸ ਰਹਿਮਤ ਤੱਕ, ਉਸ ਕਾਮਯਾਬੀ ਤੱਕ, ਉਸ ਖੁਸ਼ੀ ਤੱਕ ਫੇਰ ਹੀ ਪਹੁੰਚ ਸਕਦੇ ਹਾਂ ਅਗਰ ਸਾਡੀ ਸੋਚ ਪੋਜ਼ਿਟਿਵ ਹੋ ਜਾਵੇ। ਪੋਜ਼ਿਟਿਵ ਦਾ ਮਤਲਬ ਵਿਸ਼ਵਾਸ ਨਾਲ ਭਰੀ ਹੋਈ ਸੋਚ, ਯਕੀਨ ਨਾਲ ਭਰੀ ਹੋਈ ਸੋਚ। ਇਸੇ ਲਈ ਤਾਂ ਡਾਕਟਰ ਅਲੈਕਸਿਸ ਕੈਰਲ, ਜਿਨ੍ਹਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀ, ਕਿਉਂਕਿ ਨੋਬਲ ਪ੍ਰਾਈਜ਼ ਸਭ ਤੋਂ ਬੜਾ ਪ੍ਰਾਈਜ਼ ਮੰਨਿਆ ਜਾਂਦਾ ਹੈ, ਡਾਕਟਰ ਅਲੈਕਸਿਸ ਕੈਰਲ ਨੇ ਇੱਕ ਜਗ੍ਹਾ ਬੜਾ ਪਿਆਰਾ ਲਿਖਿਆ ਹੈ। ਉਹ ਕਹਿੰਦੇ, ਜਰਾ ਹੁਣ ਗੌਰ ਕਰਨਾ ਕੀ ਲਿਖਿਆ, ਕਿ इस संसार की सभी जड़ी बूटियों और दवाइयों से ज्यादा शक्ति इंसान के विश्वास में होती है, जो इंसान को स्वस्थ करती है। ਜਰਾ ਦੇਖੋ, ਐਡੇ ਵੱਡੇ ਡਾਕਟਰ ਨੇ ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ, ਉਹ ਕਹਿੰਦੇ ਬੰਦਾ ਸੋਚੇ ਨਾ ਸੰਸਾਰ ਦੀਆਂ ਜੜੀਆਂ ਬੂਟੀਆਂ ਬੰਦੇ ਨੂੰ ਠੀਕ ਕਰਦੀਆਂ ਹੈ, ਦਵਾਈਆਂ ਠੀਕ ਕਰਦੀਆਂ ਹੈ, ਕਹਿੰਦੇ ਠੀਕ ਹੈ, ਇਹਨਾਂ ਦਾ ਰੋਲ ਹੈ, ਪਰ ਸਭ ਤੋਂ ਜ਼ਿਆਦਾ ਕੰਮ ਕਰਦੀ ਹੈ ਇਨਸਾਨ ਦੇ ਵਿਸ਼ਵਾਸ ਦੀ ਸ਼ਕਤੀ। ਤੁਸੀਂ ਦਵਾਈ ਜਿੰਨੀ ਮਰਜ਼ੀ ਕੀਮਤੀ ਖਾਈ ਜਾਓ, ਪਰ ਜੇ ਤੁਸੀਂ ਕਹੋ ਨਾ ਮੈਂ ਨਹੀਂ ਠੀਕ ਹੋਣਾ, ਮੈਂ ਨਹੀਂ ਠੀਕ ਹੋਣਾ, ਤਾਂ ਬੜੀ ਤੋਂ ਬੜੀ ਦਵਾਈ ਵੀ ਤੁਹਾਨੂੰ ਠੀਕ। ਤਾਂ ਜੇ ਤੁਹਾਨੂੰ ਵਿਸ਼ਵਾਸ ਹੈ ਕਿ ਉਹ ਮਾਲਕ ਦੀ ਰਹਿਮਤ ਮੇਰੇ ਨਾਲ ਹੈ, ਉਹਦੇ ਦਰ ਦਾ ਇੱਕ ਘੁੱਟ ਵੀ ਪਾਣੀ ਦਾ ਮਿਲ ਜਾਵੇ ਤਾਂ ਅੰਮ੍ਰਿਤ ਨਾਲ ਹੀ ਮੈਂ ਠੀਕ ਹੋ ਜਾਣਾ। ਤਾਂ ਕਹਿੰਦੇ ਉਹ ਪਾਣੀ ਵੀ ਇਨਸਾਨ ਦੀ ਹਰ ਬਿਮਾਰੀ ਦਾ ਇਲਾਜ, ਇਹ ਵਿਸ਼ਵਾਸ ਹੈ। ਇਸ ਲਈ ਵਿਸ਼ਵਾਸ ਉਹ ਪੋਜ਼ਿਟਿਵਿਟੀ ਹੈ। ਹੁਣ ਜੇ ਜੀਵਨ 'ਚ ਕਾਮਯਾਬ ਹੋਣਾ ਹੈ ਤਾਂ ਕਿਸੇ ਨੇ ਬਰੂਸ ਲੀ ਨੂੰ ਪੁੱਛਿਆ ਸੀ ਕਿ ਕਾਮਯਾਬੀ ਵਾਸਤੇ ਸਭ ਤੋਂ ਬੜੀ ਕੀ ਚੀਜ਼ ਹੈ, ਤਾਂ ਬਰੂਸ ਲੀ ਨੇ ਕਿਹਾ ਸੀ ਕਾਮਯਾਬ ਉਹੀ ਹੁੰਦਾ ਜਿਹਨੂੰ ਆਪਣੀ ਕਾਮਯਾਬੀ ਦਾ ਪੂਰਾ ਵਿਸ਼ਵਾਸ ਹੁੰਦਾ ਹੈ। ਸੋ ਅਗਰ ਤੁਸੀਂ ਕੋਈ ਵੀ ਕੰਮ ਕਰਦੇ ਹੋ ਤਾਂ ਉਹ ਕੰਮ 'ਚ ਮੈਨੂੰ ਕਾਮਯਾਬੀ ਜ਼ਰੂਰ ਮਿਲੇਗੀ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਅਗਰ ਇਹ ਸੋਚ ਲੈ ਕੇ ਤੁਸੀਂ ਚੱਲਦੇ ਹੋ ਤਾਂ ਫਿਰ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਰੋਕ। ਇਸ ਲਈ ਅੰਦਰ ਵਿਸ਼ਵਾਸ ਇੰਨਾ ਹੋਵੇ ਕਿ ਇੱਕ ਸ਼ੇਰ ਕਹਿਣ ਲੱਗੇ, ਇਹਨੂੰ ਦਿਲ ਤੇ ਲਿਖ ਲਿਓ, ਸਮਝਦੇ ਹੋ ਕਿ ਨਹੀਂ, ਕਿ तू कमजोर नहीं है, तू कमजोर नहीं है, याद रख तू पैदा नहीं हुआ है रोने के लिए। खुद को कमजोर मत समझ, याद रख तू पैदा नहीं हुआ रोने के लिए। ओ विश्वास के साथ इतनी मेहनत कर कि तेरे सपने भी मजबूर हो जाएं सच होने के लिए। ਵਿਸ਼ਵਾਸ ਹੋਣਾ ਚਾਹੀਦਾ ਹੈ। ਵਿਸ਼ਵਾਸ ਨਾਲ ਮਿਹਨਤ ਇੰਨੀ ਕਰੋ ਕਿ ਤੁਹਾਡੇ ਸੁਪਨੇ ਵੀ ਮਜਬੂਰ ਹੋ ਜਾਣ ਸੱਚ। ਅੱਜ ਸੁਪਨਾ ਹੈ ਨਾ, ਮੈਨੂੰ ਐਦਾਂ ਦੀ ਚੀਜ਼ ਚਾਹੀਦੀ ਹੈ, ਮੈਨੂੰ ਆਹ ਘਰ ਚਾਹੀਦਾ ਹੈ, ਮੈਨੂੰ ਜੀਵਨ 'ਚ ਆਹ ਮੰਜ਼ਿਲ ਚਾਹੀਦੀ ਹੈ, ਤਾਂ ਉਹ ਸੋਚਣ ਨਾਲ ਹੀ ਕੁਝ ਨਹੀਂ ਹੋਣਾ। ਉਹਦੇ ਵਾਸਤੇ ਵਿਸ਼ਵਾਸ ਨਾਲ ਮਿਹਨਤ ਵੀ। ਹੁਣ ਬੰਦਾ ਕਹਿੰਦਾ ਸੁਪਨੇ ਕਿੱਦਾਂ ਪੂਰੇ ਹੋਣਗੇ? ਭਾਈ ਇਹ ਗੱਲ ਛੱਡ ਦੇ, ਤੂੰ ਬਸ ਵਿਸ਼ਵਾਸ ਨਾਲ ਮਿਹਨਤ ਕਰ। ਵਿਸ਼ਵਾਸ ਆਪਣੇ ਤੇ ਤਾਂ ਆਪਣੇ ਮਾਲਿਕ ਤੇ, ਕਿ ਜੇ ਉਸਨੇ ਐਡੀ ਵੱਡੀ ਜ਼ਿੰਦਗੀ ਦਿੱਤੀ ਹੈ ਤਾਂ ਜ਼ਿੰਦਗੀ 'ਚ ਮਕਾਨ ਵੀ ਦੇਗਾ, ਦੁਕਾਨ ਵੀ ਦੇਗਾ, ਕਾਮਯਾਬੀ ਵੀ ਦੇਗਾ, ਸਫਲਤਾ ਵੀ ਦੇਗਾ। ਔਰ ਜੇ ਮੈਨੂੰ ਮੇਰਾ ਰੱਬ ਚਾਹੀਦਾ ਤਾਂ ਮੈਨੂੰ ਰੱਬ ਵੀ ਜ਼ਰੂਰ ਮਿਲੇਗਾ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ।
ਉਹ ਯਕੀਨ ਹੋਣਾ ਚਾਹੀਦਾ। ਪਰ ਇਨਸਾਨ ਹੈ, ਹਾਏ ਮੈਂ ਕਮਜ਼ੋਰ, ਮੈਂ ਕੀ ਕਰ ਸਕਦਾ? ਮੈਨੂੰ ਤਾਂ ਕੋਈ ਜਾਦੂ ਚਿਰਾਗ ਚਾਹੀਦਾ ਹੈ, ਮੈਨੂੰ ਤਾਂ ਕੋਈ ਜਿੰਨ ਚਾਹੀਦਾ ਹੈ ਜਿਹੜਾ ਮੇਰੇ ਸੁਪਨੇ ਪੂਰੇ ਕਰ ਦੇਵੇ। ਹੁਣ ਜੇ ਜਿੰਨ ਲੱਭੀ ਜਾਵਾਂਗੇ ਤਾਂ ਜ਼ਿੰਦਗੀ ਬੀਤ ਜਾਏਗੀ। ਇਹ ਤਾਂ ਕਹਾਣੀਆਂ 'ਚ ਹੀ ਮਿਲੇਗਾ ਅਲਾਦੀਨ ਦਾ ਚਿਰਾਗ, ਸੱਚੀ ਨਹੀਂ ਮਿਲਣਾ ਕਿਤੇ ਘਸਾਇਆ। ਕਿਆ ਹੁਕਮ ਹੈ ਮੇਰੇ ਆਕਾ। ਉਹ ਸਭ ਤੋਂ ਬੜਾ ਜਿੰਨ ਤਾਂ ਤੁਹਾਡੇ ਅੰਦਰ ਹੀ ਬੈਠਾ ਹੈ, ਉਹ ਮਾਲਿਕ, ਉਹ ਪ੍ਰਮਾਤਮਾ। ਉਹ ਕਹਿੰਦੇ ਵਿਸ਼ਵਾਸ ਨਾਲ ਮਿਹਨਤ ਤਾਂ ਕਰ, ਤੇਰੇ ਹਰ ਹੁਕਮ ਨੂੰ, ਤੇਰੇ ਹਰ ਸੁਪਨੇ ਨੂੰ ਪੂਰਾ ਕਰਨ ਦੀ ਤਾਕਤ ਮੈਂ ਦਊਂਗਾ, ਕਿਉਂਕਿ ਮੈਂ ਤੇਰੇ। ਤਾਂ ਹੀ ਤਾਂ ਜਿਨ੍ਹਾਂ ਦੇ ਅੰਦਰ ਪਿਆਰ ਵਿਸ਼ਵਾਸ ਹੁੰਦਾ, ਕੀ ਕਹਿੰਦੇ ਆ? ਮੈਂ ਇਕੱਲਾ ਨਹੀਂ ਆ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਖੁਸ਼ੀਆਂ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਸਫਲਤਾ ਦੇਣ ਵਾਲਾ ਮੇਰਾ ਮਾਲਿਕ ਮੇਰੇ।